ਹੁਣ ਤੁਹਾਨੂੰ ਕੈਬਨ ਦਿਖਾਉਣਾ ਹੈ, ਕੈਬਨ ਗੱਡੀਆਂ ਵਰਗਾ ਬਣਾਇਆ, ਦੇਖ ਸਕਦੇ ਹੋ ਤੁਸੀਂ। ਆਹ ਤਾਂ ਮਹਿੰਦਰਾ ਦਾ, ਜਿਹੜੇ ਸਕੋਰਪੀਓ ਦੇ ਵਿੱਚ ਮੀਟਰ ਆਉਂਦੇ ਨੇ ਜਾਂ ਨੋਵੋ ਟਰੈਕਟਰ ਦੇ ਵਿੱਚ ਆਉਂਦੇ ਨੇ, ਉਹ ਮੀਟਰ ਲੱਗੇ ਨੇ, ਦੇਖ ਸਕਦੇ ਹੋ ਤੁਸੀਂ।
ਤੁਹਾਨੂੰ ਇਹ ਸਾਰੀ ਗੱਡੀ ਇੱਕ ਤਰ੍ਹਾਂ ਦੀ ਐਂ ਲਗਾ ਲਓ, ਉਰੇ ਡਰਾਈਵਰ ਨੂੰ ਉਰੇ ਬੈਠ ਕੇ ਸਾਰਾ ਕੁਝ ਦਿਖੂਗਾ। ਇੱਕ ਆਪਾਂ ਉਰੇ ਆ ਲਗਾਇਆ, ਸ਼ੀਸ਼ਾ ਲਾਇਆ ਹੋਇਆ ਹੈ ਦਾਣੇ ਦੇਖਣ ਵਾਸਤੇ, ਦਾਣੇ ਸਾਫ਼ ਆ ਰਹੇ ਨੇ, ਕਿਵੇਂ ਆ ਰਹੇ ਨੇ, ਟੁੱਟ ਤਾਂ ਨਹੀਂ ਰਿਹਾ, ਸਾਰਾ ਕੁਝ ਦਿਖੂਗਾ।
ਠੀਕ ਹੈ ਜੀ।
ਸਾਰਾ ਅਗਲੇ ਸੀਜ਼ਨ ਨਾਲ ਕੰਪਨੀ ਹੋਰ ਤਕਨੀਕ ਕਰ ਦੇਵੇ, ਉਰੇ ਟਾਕੀ ਜਿਹੀ ਬਣਾ ਦੇਵੇ ਕਿ ਬੰਦਾ ਦਾਣੇ ਕੱਢ ਕੇ ਹੱਥ ਨਾਲ ਵੀ ਦੇਖ ਸਕਦਾ।
ਚੈੱਕ ਵੀ ਕਰ ਸਕਦਾ ਠੀਕ ਹੈ, ਠੀਕ ਹੈ।
ਹਾਂਜੀ, ਹਾਂਜੀ।
ਆਹ ਲੀਵਰ ਭਰਾਵਾ ਪਹਿਲੀ ਵਾਰ ਦੇਖਿਆ, ਨਹੀਂ ਕੰਪਨੀਆਂ ਉਰੇ ਲੀਵਰ ਦਿੰਦੇ ਨੇ ਇੱਥੇ, ਆਹ ਜਗ੍ਹਾ ਦੇ ਉੱਤੇ।
ਦੋ ਲੀਵਰ ਹੁੰਦੇ ਨੇ ਗੇਅਰ ਦੇ, ਆਪਣਾ ਸਿੰਗਲ ਲੀਵਰ ਹੈ।
ਸਿੰਗਲ ਲੀਵਰ।
ਕੱਲੀ ਕੱਲੀ ਦੇ ਲਿਖਿਆ ਹੋਇਆ ਕਿਹੜਾ ਹਾਈ ਲੋ ਹੈ, ਕਿਹੜਾ ਕਟਰ ਦਾ, ਕਿਹੜਾ ਰੀਲ ਦਾ, ਇੰਜਨ ਦੇ ਚੱਕਰ ਵਗੈਰਾ ਚੈੱਕ ਕਰਨੇ ਨੇ, ਸਾਰਾ ਕੁਝ ਉਰੀ ਹੋ ਜਾਏਗਾ ਜੀ।
ਠੀਕ ਹੈ।
ਤੇ ਯੂਰੀਆ ਦਾ ਮੀਟਰ ਲੱਗਿਆ ਹੋਇਆ ਮੂਹਰੇ।
ਵਿੱਚ ਹੀ ਉਹਦੇ?
ਹਾਂਜੀ, ਤੇਲ ਦਾ ਮੀਟਰ ਲੱਗਿਆ ਹੋਇਆ, ਤੇਲ ਦਾ ਮੀਟਰ ਕਿਤੇ ਨਹੀਂ, ਬਾਕੀਆਂ ਨੂੰ ਪਿੱਛੇ ਜਾ ਕੇ ਪੈਪ 'ਚੋਂ ਚੈੱਕ ਕਰਨਾ ਪੈਂਦਾ ਹੈ।
ਜਿਹੜੇ ਸੈਂਸਰ ਵਾਲਾ ਇੰਜਨ ਆਉਂਦਾ ਫਿਰ ਇਹ ਦਿੱਕਤ ਨਹੀਂ ਆਉਂਦੀ?
ਨਹੀਂ, ਨਹੀਂ, ਸੈਂਸਰ ਦੇ ਬਾਈ ਉਹਦਾ ਫਾਇਦਾ ਹੀ ਹੈ। ਇੱਕ ਜਿਹੜਾ ਸਭ ਤੋਂ ਵੱਡਾ ਫਾਇਦਾ ਜੀ, ਇੱਕ ਤਾਂ ਪੋਲਿਊਸ਼ਨ ਦਾ ਹੈ। ਪੋਲਿਊਸ਼ਨ ਦੇ ਐਨਵਾਇਰਮੈਂਟ ਨੂੰ ਸਾਫ਼ ਕਰਦੀ ਹੈ, ਜਿਵੇਂ ਗਵਰਨਮੈਂਟ ਦੀ ਗਾਈਡਲਾਈਨਸ ਨੇ, ਉਸ ਹਿਸਾਬ ਨਾਲ ਇੰਜਨ ਤਿਆਰ ਕੀਤਾ ਹੋਇਆ।
ਓਕੇ।
ਤੇ ਐਵਰੇਜ ਦਾ ਬਹੁਤ ਫਰਕ ਹੈ ਜੀ।
ਹਾਂ, ਉਹਦਾ ਐਵਰੇਜ ਦਾ ਫਰਕ ਪੈਣਾ ਜੀ, ਜਦੋਂ ਯੂਰੀਆ ਨਾਲ ਲੱਗਦਾ।
ਹਾਂਜੀ, ਹਾਂਜੀ। ਇੱਕ ਬਾਕੀ ਅਗਰ ਕੋਈ ਇੰਜਨ 'ਚ ਖਰਾਬੀ ਆਉਂਦੀ ਹੈ, ਪੁਰਾਣੇ ਇੰਜਨ, ਸਾਰੇ ਇੰਜਨ ਖੋਲ੍ਹ ਕੇ ਦੇਖਣਾ ਪੈਂਦਾ ਜੀ, ਕਰੈਂਕਾਂ ਵਗੈਰਾ ਸਭ ਖੋਲ੍ਹ ਕੇ ਦੇਖੋ।
ਠੀਕ ਹੈ।
ਕਿੱਥੇ ਖਰਾਬੀ ਆਈ ਹੈ।
ਠੀਕ ਹੈ।
ਇਹਦੇ 'ਚ ਗੱਡੀਆਂ ਦਾ ਹਿਸਾਬ ਹੈ, ਲੈਪਟਾਪ ਲਾ ਕੇ, ਤਾਰਾਂ ਲਾ ਕੇ ਹਾਂਜੀ, ਜਿੱਥੇ ਨੁਕਸ ਹਾਂਜੀ, ਹਾਂਜੀ, ਜਿਵੇਂ ਗੱਡੀਆਂ ਸਕੈਨ ਹੁੰਦੀਆਂ ਨੇ, ਉਵੇਂ ਪਤਾ ਲੱਗ ਜਾਂਦਾ ਜੀ ਕਿ ਕਿਹੜੇ ਕਿੱਥੇ ਨੁਕਸ ਹੈ, ਫਿਰ ਬੰਦਾ ਉੱਥੇ ਹੀ ਕਰ ਲੈਂਦਾ।
ਚੈੱਕ ਹੋ ਜਾਂਦਾ ਹੈ। ਸਕੈਨ ਹੋ ਜਾਂਦਾ। ਠੀਕ ਹੈ।
ਇਹਦੇ ਨਾਲ ਬੰਦੇ ਦਾ ਟਾਈਮ ਵੀ ਬਚ ਜਾਂਦਾ, ਨਾਲੇ ਖਰਚੇ 'ਚ ਵੀ ਬਚਾਅ ਹੋ ਜਾਂਦਾ ਬੰਦੇ ਦਾ।
ਠੀਕ ਹੈ। ਇੱਧਰ ਤੁਸੀਂ ਛਤਰੀ ਦੇ ਵਿੱਚ ਦੇਖ ਸਕਦੇ ਡੈਕ ਵਗੈਰਾ ਕੱਸਣ ਵਾਸਤੇ।
ਆਪਾਂ ਪਹਿਲਾਂ ਕੰਬਾਈਨ ਪਹਿਲਾਂ ਉੱਚੀ ਹੁੰਦੀ ਸੀ।
ਠੀਕ ਹੈ।
ਆਪਣੀ ਕੰਬਾਈਨ ਯਾਰ 12.5 ਫੁੱਟ ਹੈ ਜੀ, ਥੋੜਾ ਹਾਈਟ ਘਟਾਤੀ ਆਪਾਂ।
ਨੀਚੋਂ ਮਤਲਬ ਉੱਚੀ ਕਰੀ ਹੈ ਨਾ?
ਪੂਰੀ ਛਤਰੀ ਤੱਕ। ਹਾਂ, ਨੀਚੋਂ ਪਿਛਲਾ ਹਿੱਸਾ ਥੋੜਾ ਉੱਚਾ।
ਹਾਂ, ਉੱਚਾ ਕਰਿਆ, ਦੇਖ ਲਿਆ।
ਥੋੜੀ ਘਟਾਤੀ ਹੈ।
ਠੀਕ ਹੈ।
ਹਾਂਜੀ, ਪਹਿਲਾਂ ਉੱਚੀ ਹੁੰਦੀ ਸੀ ਆਪਣੀ ਕੰਬਾਈਨ।
ਠੀਕ ਹੈ। ਇਹਦੀ ਕੀਮਤ ਵਗੈਰਾ ਤਾਂ ਨਹੀਂ ਦੱਸ ਸਕਦੇ ਸੀ ਹੁਣ?
ਕੀਮਤ ਜਿਹੜਾ ਇਸ ਟਾਈਮ 28.5 ਲੱਖ ਰੁਪਏ ਰੇਟ ਹੈ ਜੀ।
ਠੀਕ ਆ।
ਹਾਂਜੀ।
ਟੌਪ ਮਾਡਲ ਦਾ?
ਕਣਕ ਵਾਲੇ ਸੀ।
ਟੌਪ ਮਾਡਲ ਦਾ ਕਿੰਨਾ?
ਆਪਣਾ ਇੱਕੋ ਹੀ ਮਾਡਲ ਹੈ ਜੀ।
ਇੱਕੋ ਹੀ ਮਾਡਲ ਹੈ।
ਆਪਣਾ ਬਾਕੀ ਕੰਪਨੀਆਂ ਵਾਂਗੂ ਦੋ ਤਿੰਨ ਮਾਡਲ ਨਹੀਂ ਹੈਗਾ, ਆਪਣਾ ਇੱਕੋ ਹੀ ਮਾਡਲ ਹੈ।
ਇੱਕੋ ਹੀ ਮਾਡਲ ਹੈ।
ਹਾਂਜੀ।
ਜੇ ਲੈਣੀ ਹੋਵੇ ਇੱਥੇ ਸੰਗਰੂਰ ਹਲਕੇ 'ਚ ਹੈ ਕੋਈ ਤੁਹਾਡੀ ਬ੍ਰਾਂਚ?
ਸੰਗਰੂਰ, ਹਾਂਜੀ, ਗੁਰੂ ਨਾਨਕ ਟਰੈਕਟਰਸ ਸੰਗਰੂਰ ਧੂਰੀ ਰੋਡ ਤੇ ਪਿੰਗਲਵਾੜਾ ਬ੍ਰਾਂਚ ਦੇ ਨਾਲ ਹੀ ਹੈ ਜੀ ਆਪਣੀ।
ਠੀਕ ਆ, ਉੱਥੇ ਬੁਕਿੰਗ ਕਰਾ ਸਕਦੇ ਹੋ।
ਹਾਂਜੀ, ਉੱਥੇ ਕੰਟੈਕਟ ਕਰ ਸਕਦੇ ਹੋ ਜੀ। ਗੁਰੂ ਨਾਨਕ ਟਰੈਕਟਰਸ ਹੈ।
ਠੀਕ ਹੈ।
ਉੱਥੇ ਆ ਸਕਦੇ ਹੋ।
ਠੀਕ ਹੈ। ਬਾਈ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਨੇ, ਬਾਈ ਸਾਰੀ ਜਾਣਕਾਰੀ ਦਿੱਤੀ ਆਪਾਂ ਨੂੰ ਇਹ ਮਸ਼ੀਨ ਬਾਰੇ, ਕਿਉਂਕਿ ਆਪਾਂ ਇਹ ਮਸ਼ੀਨ ਪਹਿਲੀ ਵਾਰ ਇੱਧਰ ਦੇਖੀ ਹੈ। ਉਹ ਚੱਲਦੀਆਂ ਤਾਂ ਪਹਿਲਾਂ ਬਹੁਤੀਆਂ ਮਾਰਕੀਟ ਦੇ ਵਿੱਚ ਹੈ, ਇਹ ਨਵੀਂ ਤਕਨੀਕ ਦੀ ਜਿਹੜੀ ਉਰੇ ਆਈ ਹੈ। ਮਸਤੂਆਣਾ ਸਾਹਿਬ ਸਟਾਲ ਤੇ ਖੜੀ ਦੇਖੀ ਆਪਾਂ ਨੇ, ਬਹੁਤ ਵਧੀਆ ਸਟਾਲ ਲੱਗੀ ਹੈ ਤੇ ਸਵਰਾਜ ਕੰਪਨੀ ਦੀ ਦੇਖ ਸਕਦੇ ਹੋ ਤੁਸੀਂ। ਟਰੈਕਟਰ ਵੀ ਖੜਿਆ ਹੈ, ਸਾਰੇ ਟਰੈਕਟਰ 4x4 ਆ, ਸਿੰਪਲ ਸਾਰੇ ਟਰੈਕਟਰ ਖੜੇ ਆ, ਦੇਖ ਰਹੇ ਨੇ ਸਾਰੇ ਆਏ ਹੋਏ ਨੇ ਕਿਸਾਨ ਭਰਾ।